ਹਾਂਜੀ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਤੁਹਾਡੇ ਬੇਟੇ ਦੇ ਉੱਤੇ ਇਲਜ਼ਾਮ ਲੱਗੇ ਆ ਜੀ ਆਪਣੇ ਕਤਲ ਦੇ, ਤੇ ਤੁਹਾਡਾ ਨਾਮ ਦੱਸੋ।
ਤੁਹਾਡਾ ਨਾਮ, ਤੁਹਾਡਾ ਨਾਮ ਸਰ?
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਬਲਜਿੰਦਰ ਸਿੰਘ ਹੈ।
ਤੁਹਾਡੇ ਬੇਟੇ ਦਾ ਜੀ?
ਉਹਦਾ ਨਾਮ amritpal singh।
Amritpal ਦੇ ਫਾਦਰ ਲੱਗਦੇ?
ਹਾਂਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਉਹਨਾਂ ਤੇ ਕਤਲ ਕਰਨ ਦੇ ਇਲਜ਼ਾਮ ਲੱਗੇ?
ਉਹਨਾਂ ਬਾਰੇ ਜੀ ਮੈਨੂੰ ਤਾਂ ਕੋਈ ਪਤਾ ਨਹੀਂ ਹੈਗਾ, ਇਲਜ਼ਾਮ ਲੱਗੇ ਆ, ਮੈਂ ਤਾਂ ਮੀਡੀਆ 'ਚ ਹੀ ਦੇਖਿਆ ਜੀ ਕਿ ਉਹਨਾਂ ਨੇ ਕਤਲ ਕੀਤਾ ਜਾਂ ਕਿਹਨੇ ਕੀਤਾ, ਇਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ।
ਜੀ।
ਅੱਛਾ, ਲਾਸਟ ਟਾਈਮ ਕਦੋਂ ਤੁਹਾਡੀ ਗੱਲਬਾਤ ਹੁੰਦੀ ਹੈ ਅੰਮ੍ਰਿਤਪਾਲ ਨਾਲ?
31 ਤਰੀਕ ਨੂੰ ਜੀ, ਉਹ ਪਹਿਲੀ ਤਰੀਕ ਨੂੰ ਘਰੋਂ ਗਿਆ, 31 ਤਰੀਕ ਦੇ ਮੈਂ ਘਰੇ ਹੀ ਸੀਗਾ ਉਹ। ਤੇ ਪਹਿਲੀ ਤਰੀਕ ਨੂੰ ਮੈਂ ਕੰਮ ਤੇ ਚਲਿਆ ਗਿਆ ਤੇ ਮੇਰੇ ਮਗਰੋਂ ਉਹ ਚਲਿਆ ਗਿਆ ਤੇ ਉਸ ਤੋਂ ਬਾਅਦ।
ਤੁਹਾਡੇ ਧਿਆਨ 'ਚ ਹੈਗਾ ਇਸ ਤਰ੍ਹਾਂ ਦਾ ਮਾਮਲਾ ਵੀ ਕੰਚਨ ਕੁਮਾਰੀ ਨਾਲ ਕੋਈ ਗੱਲਬਾਤ ਹੋਈ ਹੋ?
ਨਹੀਂ ਜੀ, ਮੈਨੂੰ ਨਹੀਂ ਇਸ ਬਾਰੇ ਪਤਾ ਕੋਈ ਉਹਦੇ ਨਾਲ ਕੀ ਉਹਦਾ ਚੱਲਦਾ ਸੀ, ਕੀ ਨਹੀਂ ਚੱਲਦਾ ਸੀ, ਕੀ ਸੀਗੀ ਗੱਲਬਾਤ ਕਿ ਕੋਈ ਨਹੀਂ ਸੀ।
ਤੁਹਾਡੇ ਨਾਲ ਕਦੇ ਉਹਨਾਂ ਨੇ ਇਸ ਮਸਲੇ ਨੂੰ ਲੈ ਕੇ ਗੱਲਬਾਤ ਕੀਤੀ?
ਮੈਂ ਕੁਛ ਨਹੀਂ ਕਹਿ ਸਕਦਾ। ਨਹੀਂ ਜੀ, ਮੈਂ ਇਸ ਹੋਣ ਵਾਲੇ ਮਸਲੇ ਨੂੰ ਤਾਂ ਮੈਨੂੰ ਕੋਈ ਪਤਾ ਨਹੀਂਗਾ। ਇਹ ਤੋਂ ਪਹਿਲਾਂ ਇੱਕ ਵਾਰੀ ਹੋਈ ਸੀ ਗੱਲ ਵੀ ਉਹ ਕੁੜੀ ਘਰੇ ਆਈ ਸੀ, ਪਤਾ ਨਹੀਂ ਉਹ ਮਾਫੀ ਮੂਫੀ ਮੰਗ ਕੇ ਗਈ ਸੀ ਜਾਂ ਪੈਸੇ ਪੂਸੇ ਦਿੱਤੇ ਸੀ ਉਹਨੂੰ, ਤੇ ਉਦੋਂ ਪਤਾ ਨਹੀਂ ਬੰਦ ਬੁੰਦ ਵੀ ਕਰ ਗਈ ਸੀ ਆਪਦਾ ਸਿਸਟਮ, ਤੇ ਉਸ ਤੋਂ ਬਾਅਦ ਇਹ ਕੁੜੀ ਪਤਾ ਨਹੀਂ ਇਹ ਸੀ ਕਿ ਮੈਨੂੰ ਸੁਣਿਆ ਵੀ ਕੋਈ ਕੁੜੀ ਮਤਲਬ ਆਈ ਸੀਗੀ ਵੀ ਜਿਹੜੀ ਹਾਂ ਮਾਫੀ ਮੰਗ ਕੇ ਗਈ ਸੀ,
ਪਹਿਲਾਂ ਵਾਲੇ ਮਸਲੇ ਆਈ ਆਈ ਕੁੜੀ ਸੀ ਉਹ? ਜੀ, ਮਾਫੀ ਮੰਗ ਗਈ।
ਉਹ ਤਾਂ ਹੋਰ ਹੋ ਸਕਦੀ।
ਤੇ ਉਹ ਨਹੀਂ ਪਤਾ ਕੌਣ ਸੀਗੀ ਉਹ।
ਅੱਛਾ ਅੱਛਾ
ਇਹ ਦੋ ਜਿਹੜੇ ਹਿਰਾਸਤ 'ਚ ਲਿੱਤੇ ਨੇਗੇ, ਇਹ ਕਦੇ ਆਏ ਨੇ ਤੁਹਾਡੇ ਘਰੇ?
ਇਹ ਜੀ ਪਿੰਡੋਂ ਹੀ ਆ ਮੁੰਡਾ, ਹੁਣ ਗੁਆਂਢ ਮੱਥੇ ਆ, ਕਈ ਵਾਰੀ ਆ ਵੀ ਜਾਂਦਾ ਸੀਗਾ। ਤੇ ਦੂਜਾ ਮੁੰਡਾ ਤਾਂ ਉਹ ਹਰੀਕਿਆਂ ਦਾ, ਉਹ ਨਹੀਂ, ਮੈਂ ਨਹੀਂ ਉਹਦੇ ਬਾਰੇ।
ਕਦੇ ਘਰੇ ਮਿਲਣ ਆਉਂਦੇ ਨੇ ਅੰਮ੍ਰਿਤਪਾਲ ਨੂੰ ਇਹ?
ਨਹੀਂ, ਮੈਂ ਤਾਂ ਦਿਨੇ ਘਰੇ ਨਹੀਂ ਹੁੰਦਾ ਜੀ, ਮੈਂ ਤਾਂ ਰਾਤ ਨੂੰ ਜਾਣਾ ਹਨੇਰੇ ਹੋਏ
ਅੱਛਾ, ਕੀ
ਅੱਛਾ, ਤੁਸੀਂ
ਤੇ ਸੁਬਾਹ ਆ ਜਾਣਾ
ਕਹਿਣਾ ਚਾਹੁੰਦੇ ਹੋ, ਵਿਰੋਧੀ ਕਾਫੀ ਇਲਜ਼ਾਮ ਲਾ ਰਹੇ ਨੇਗੇ ਗੰਭੀਰ।
ਤੁਹਾਡੇ ਬੇਟੇ ਦੇ?
ਸਾਡਾ ਬੇਟਾ ਇਹੋ ਜਿਹਾ ਇਲਜ਼ਾਮਾਂ ਵਾਲਾ ਹੈ ਨਹੀਂ।
ਸਹੀ ਸੀ।
ਇਹ ਹਾਂ ਬਿਲਕੁਲ ਜੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਰਾਜ ਮਿਸਤਰੀ ਹਾਂ।
ਮਿਸਤਰੀ ਦਾ ਕੰਮ ਕਰਦੇ ਹੋ। ਤੇ ਤੁਹਾਡੇ ਵਕੀਲ ਸਾਹਿਬ ਕਿਹੜੇ ਨੇ?
ਸਾਡੇ ਵਕੀਲ ਸਾਹਿਬ ਖਾਰਾ ਸਾਹਿਬ ਕੋਲੇ ਆਏ ਜੀ ਅਸੀਂ, ਇਹ ਕਰਨਗੇ।
ਆਈ ਤੁਹਾਨੂੰ ਇਨਸਾਫ ਦਵਾਉਣਗੇ?
ਹਾਂਜੀ ਹਾਂਜੀ, ਖਾਰਾ ਸਾਹਿਬ ਕੋਲੇ ਆਏ ਅਸੀਂ, ਇਹ ਕਰਨਗੇ ਜ਼ਰੂਰ।
ਅੱਛਾ, ਇੱਕ ਇਹ ਦੱਸੋ, ਤੁਹਾਡਾ ਬੇਟਾ ਕਦੀ ਵਿਦੇਸ਼ ਚ ਗਿਆ ਸੀ ਤੇ ਇਸ ਤੋਂ ਪਹਿਲਾਂ?
ਕਾਫੀ ਚਿਰ ਪਹਿਲਾਂ ਗਿਆ ਸੀਗਾ ਜੀ, ਪਤਾ ਨਹੀਂ ਮੈਂ ਸ਼ਾਇਦ ਮਲੇਸ਼ੀਆ ਕਹਿੰਦਾ ਸੀ ਗਿਆ ਸੀਗਾ ਕਾਫੀ ਚਿਰ ਪਹਿਲਾਂ, ਪਰ ਉੱਥੋਂ ਧੱਕੇ ਧੁੱਕੇ ਖਾ ਕੇ ਰੁਲ ਖੁਲ ਕੇ ਆ ਗਿਆ ਸੀ ਥੋੜੇ ਚਿਰ ਬਾਅਦ।
ਕਿੱਥੇ ਗਿਆ ਸੀ? ਨਹੀਂ, ਬੇਰੋਜ਼ਗਾਰੀ, ਰੋਜ਼ਗਾਰ ਵਾਸਤੇ ਨਾ
ਰੁਜ਼ਗਾਰ ਵਾਸਤੇ ਗਿਆ ਸੀਗਾ ਜੀ। ਹਾਂ, ਤੇ ਕੋਈ ਉਹ
ਆ ਗਿਆ ਸੀ।
ਉਦੋਂ ਉਦੋਂ ਬਾਣੇ ਦੇ ਵਿੱਚ ਸੀਗੇ ਕਿ?
ਹਾਂ, ਔਰ ਉਦੋਂ ਦਮਾਲਾ ਸੇ ਆ ਗਏ। ਹਾਂ ਜੀ, ਬਾਣੇ 'ਚ ਹੀ ਸੀ, ਬਾਣੇ 'ਚ ਤਾਂ ਬਹੁਤ ਸ਼ੁਰੂ ਤੋਂ ਆਈ, ਨਿੱਕਾ ਹੁੰਦਾ ਹੀ। ਤੇ ਉਹ ਕਿਸੇ ਜਿਹੜਾ ਏਜੰਟ ਹੁੰਦਾ ਉਹਨੇ ਭੇਜਿਆ ਸੀਗਾ ਪਾਰਕਾਂ ਵਾਸਤੇ, ਪਰ ਉੱਥੇ ਕੋਈ ਹੋਰ ਸੀਗਾ, ਕੋਈ ਮੱਛੀ ਮੁੱਛੀ ਦਾ ਕੰਮ ਕੋਈ ਹੈ, ਉਹ ਕਰਦਾ ਨਹੀਂ
ਜੀ,
ਸ਼ੁਰੂ ਤੋਂ ਹੀ ਗੁਰਬਾਣੀ ਨਾਲ ਜੁੜਿਆ ਹੋਇਆ।
ਸੀਗਾ ਜੀ। ਹਾਂਜੀ ਹਾਂਜੀ, ਉਹ ਗੁਰੂ ਘਰ ਨਾਲ ਬਹੁਤ।
ਠੀਕ ਹੈ। ਹਾਂਜੀ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਤੁਹਾਡੇ ਬੇਟੇ ਦੇ ਉੱਤੇ ਇਲਜ਼ਾਮ ਲੱਗੇ ਆ ਜੀ ਆਪਣੇ ਕਤਲ ਦੇ, ਤੇ ਤੁਹਾਡਾ ਨਾਮ ਦੱਸੋ।
ਤੁਹਾਡਾ ਨਾਮ, ਤੁਹਾਡਾ ਨਾਮ ਸਰ?
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਬਲਜਿੰਦਰ ਸਿੰਘ ਹੈ।
ਤੁਹਾਡੇ ਬੇਟੇ ਦਾ ਜੀ?
ਉਹਦਾ ਨਾਮ amritpal singh।
Amritpal ਦੇ ਫਾਦਰ ਲੱਗਦੇ?
ਹਾਂਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਉਹਨਾਂ ਤੇ ਕਤਲ ਕਰਨ ਦੇ ਇਲਜ਼ਾਮ ਲੱਗੇ?
ਉਹਨਾਂ ਬਾਰੇ ਜੀ ਮੈਨੂੰ ਤਾਂ ਕੋਈ ਪਤਾ ਨਹੀਂ ਹੈਗਾ, ਇਲਜ਼ਾਮ ਲੱਗੇ ਆ, ਮੈਂ ਤਾਂ ਮੀਡੀਆ 'ਚ ਹੀ ਦੇਖਿਆ ਜੀ ਕਿ ਉਹਨਾਂ ਨੇ ਕਤਲ ਕੀਤਾ ਜਾਂ ਕਿਹਨੇ ਕੀਤਾ, ਇਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ।
ਜੀ।
ਅੱਛਾ, ਲਾਸਟ ਟਾਈਮ ਕਦੋਂ ਤੁਹਾਡੀ ਗੱਲਬਾਤ ਹੁੰਦੀ ਹੈ ਅੰਮ੍ਰਿਤਪਾਲ ਨਾਲ?
31 ਤਰੀਕ ਨੂੰ ਜੀ, ਉਹ ਪਹਿਲੀ ਤਰੀਕ ਨੂੰ ਘਰੋਂ ਗਿਆ, 31 ਤਰੀਕ ਨੂੰ ਮੈਂ ਘਰੇ ਹੀ ਸੀਗਾ ਉਹ। ਤੇ ਪਹਿਲੀ ਤਰੀਕ ਨੂੰ ਮੈਂ ਕੰਮ ਤੇ ਚਲਿਆ ਗਿਆ ਤੇ ਮੇਰੇ ਮਗਰੋਂ ਉਹ ਚਲਿਆ ਗਿਆ ਤੇ ਉਸ ਤੋਂ ਬਾਅਦ।
ਤੁਹਾਡੇ ਧਿਆਨ 'ਚ ਹੈਗਾ ਇਸ ਤਰ੍ਹਾਂ ਦਾ ਮਾਮਲਾ ਵੀ ਕੰਚਨ ਕੁਮਾਰੀ ਨਾਲ ਕੋਈ ਗੱਲਬਾਤ ਹੋਈ ਹੋ?
ਨਹੀਂ ਜੀ, ਮੈਨੂੰ ਨਹੀਂ ਇਸ ਬਾਰੇ ਪਤਾ ਕੋਈ ਉਹਦੇ ਨਾਲ ਕੀ ਉਹਦਾ ਚੱਲਦਾ ਸੀ, ਕੀ ਨਹੀਂ ਚੱਲਦਾ ਸੀ, ਕੀ ਸੀਗੀ ਗੱਲਬਾਤ ਕਿ ਕੋਈ ਨਹੀਂ ਸੀ।
ਤੁਹਾਡੇ ਨਾਲ ਕਦੇ ਉਹਨਾਂ ਨੇ ਇਸ ਮਸਲੇ ਨੂੰ ਲੈ ਕੇ ਗੱਲਬਾਤ ਕੀਤੀ?
ਮੈਂ ਕੁਛ ਨਹੀਂ ਕਹਿ ਸਕਦਾ। ਨਹੀਂ ਜੀ, ਮੈਂ ਇਸ ਹੋਣ ਵਾਲੇ ਮਸਲੇ ਨੂੰ ਤਾਂ ਮੈਨੂੰ ਕੋਈ ਪਤਾ ਨਹੀਂਗਾ। ਇਹ ਤੋਂ ਪਹਿਲਾਂ ਇੱਕ ਵਾਰੀ ਹੋਈ ਸੀ ਗੱਲ ਵੀ ਉਹ ਕੁੜੀ ਘਰੇ ਆਈ ਸੀ, ਪਤਾ ਨਹੀਂ ਉਹ ਮਾਫੀ ਮੂਫੀ ਮੰਗ ਕੇ ਗਈ ਸੀ ਯਾਨੀ ਪੈਸੇ ਪੂਸੇ ਦਿੱਤੇ ਸੀ ਉਹਨੂੰ, ਤੇ ਉਦੋਂ ਪਤਾ ਨਹੀਂ ਬੰਦ ਬੁੰਦ ਵੀ ਕਰ ਗਈ ਸੀ ਆਪਦਾ ਸਿਸਟਮ।
ਪਹਿਲਾਂ ਵਾਲੇ ਮਸਲੇ
ਤੇ ਉਸ ਤੋਂ ਬਾਅਦ ਇਹ ਕੁੜੀ ਪਤਾ ਨਹੀਂ ਇਹ ਸੀ ਕਿ ਮੈਨੂੰ ਸੁਣਿਆ ਵੀ ਕੋਈ ਕੁੜੀ ਮਤਲਬ ਆਈ ਸੀਗੀ ਵੀ ਜਿਹੜੀ ਹਾਂ ਮਾਫੀ ਮੰਗ ਕੇ ਗਈ ਸੀ, ਉਹ ਨਹੀਂ ਪਤਾ ਕੌਣ ਸੀਗੀ ਕੌਣ।
ਆਈ ਕੁੜੀ ਸੀ ਉਹ? ਜੀ, ਮਾਫੀ ਮੰਗ ਗਈ ਸੀ। ਉਹ ਤਾਂ ਹੋਰ ਹੋ ਸਕਦੀ। ਅੱਛਾ ਅੱਛਾ
ਤੇ ਦੋ ਜਿਹੜੇ ਹਿਰਾਸਤ 'ਚ ਲਿੱਤੇ ਨੇਗੇ, ਇਹ ਕਦੇ ਆਏ ਨੇ ਤੁਹਾਡੇ ਘਰੇ?
ਇਹ ਜੀ ਪਿੰਡੋਂ ਹੀ ਆ ਮੁੰਡਾ, ਹੁਣ ਗੁਆਂਢ ਮੱਥੇ ਆ, ਕਈ ਵਾਰੀ ਆ ਵੀ ਜਾਂਦਾ ਸੀਗਾ। ਤੇ ਦੂਜਾ ਮੁੰਡਾ ਤਾਂ ਉਹ ਹਰੀਕਿਆਂ ਦਾ, ਉਹ ਨਹੀਂ, ਮੈਂ ਨਹੀਂ ਉਹਦੇ ਬਾਰੇ।
ਕਦੇ ਘਰੇ ਮਿਲਣ ਆਉਂਦੇ ਨੇ ਅੰਮ੍ਰਿਤਪਾਲ ਨੂੰ ਇਹ?
ਨਹੀਂ, ਮੈਂ ਤਾਂ ਦਿਨੇ ਘਰੇ ਨਹੀਂ ਹੁੰਦਾ ਜੀ, ਮੈਂ ਤਾਂ ਰਾਤ ਨੂੰ ਜਾਣਾ ਹਨੇਰੇ ਹੋਏ
ਅੱਛਾ, ਕੀ
ਅੱਛਾ, ਤੁਸੀਂ
ਤੇ ਸੁਬਾਹ ਆ ਜਾਣਾ।
ਕਹਿਣਾ ਚਾਹੁੰਦੇ ਹੋ, ਵਿਰੋਧੀ ਕਾਫੀ ਇਲਜ਼ਾਮ ਲਾ ਰਹੇ ਨੇਗੇ ਗੰਭੀਰ।
ਤੁਹਾਡੇ ਬੇਟੇ ਦੇ?
ਸਾਡਾ ਬੇਟਾ ਇਹੋ ਜਿਹਾ ਇਲਜ਼ਾਮਾਂ ਵਾਲਾ ਹੈ ਨਹੀਂ ਇਹ, ਹਾਂ ਬਿਲਕੁਲ ਜੀ।
ਸਹੀ ਸੀ। ਤੁਸੀਂ ਕੀ ਕੰਮ ਕਰਦੇ ਹੋ?
ਮੈਂ ਰਾਜ ਮਿਸਤਰੀ ਹਾਂ।
ਮਿਸਤਰੀ ਦਾ ਕੰਮ ਕਰਦੇ ਹੋ। ਤੇ ਤੁਹਾਡੇ ਵਕੀਲ ਸਾਹਿਬ ਕਿਹੜੇ ਨੇ?
ਸਾਡੇ ਵਕੀਲ ਸਾਹਿਬ ਖਾਰਾ ਸਾਹਿਬ ਕੋਲੇ ਆਏ ਜੀ ਅਸੀਂ, ਇਹ ਕਰਨਗੇ।
ਆਈ ਤੁਹਾਨੂੰ ਇਨਸਾਫ ਦਵਾਉਣਗੇ?
ਹਾਂਜੀ ਹਾਂਜੀ, ਖਾਰਾ ਸਾਹਿਬ ਕੋਲੇ ਆਏ ਅਸੀਂ, ਇਹ ਕਰਨਗੇ ਜ਼ਰੂਰ।
ਅੱਛਾ, ਇੱਕ ਇਹ ਦੱਸੋ, ਤੁਹਾਡਾ ਬੇਟਾ ਕਦੀ ਵਿਦੇਸ਼ ਚ ਗਿਆ ਸੀ ਤੇ ਇਸ ਤੋਂ ਪਹਿਲਾਂ?
ਕਾਫੀ ਚਿਰ ਪਹਿਲਾਂ ਗਿਆ ਸੀਗਾ ਜੀ।
ਕਿੱਥੇ ਗਿਆ ਸੀ?
ਪਤਾ ਨਹੀਂ, ਮੈਂ ਸ਼ਾਇਦ ਮਲੇਸ਼ੀਆ ਕਹਿੰਦਾ ਸੀ ਗਿਆ ਸੀਗਾ ਕਾਫੀ ਚਿਰ ਪਹਿਲਾਂ, ਪਰ ਉੱਥੋਂ ਧੱਕੇ ਧੁੱਕੇ ਖਾ ਕੇ ਰੁਲ ਖੁਲ ਕੇ ਆ ਗਿਆ ਸੀ ਥੋੜੇ ਚਿਰ ਬਾਅਦ।
ਨਹੀਂ, ਬੇਰੋਜ਼ਗਾਰੀ, ਰੋਜ਼ਗਾਰ ਵਾਸਤੇ
ਰੁਜ਼ਗਾਰ ਵਾਸਤੇ ਹੀ ਗਿਆ ਸੀਗਾ ਜੀ, ਹਾਂ ਤੇ ਕੋਈ ਉਹ ਹਾਂ,
ਆ ਗਿਆ ਸੀ।
ਉਦੋਂ ਬਾਣੇ ਦੇ ਵਿੱਚ ਸੀਗੇ ਕਿ?
ਉਦੋਂ ਦਮਾਲਾ ਸੇ ਆ ਗਏ। ਹਾਂ ਜੀ, ਬਾਣੇ ਜੀ ਸੀ, ਬਾਣੇ 'ਚ ਤਾਂ ਬਹੁਤ ਸ਼ੁਰੂ ਤੋਂ ਆਈ, ਨਿੱਕਾ ਹੁੰਦਾ ਹੀ। ਤੇ ਉਹ ਕਿਸੇ ਜਿਹੜਾ ਏਜੰਟ ਹੁੰਦਾ ਉਹਨੇ ਭੇਜਿਆ ਸੀਗਾ ਪਾਰਕਾਂ ਵਾਸਤੇ, ਪਰ ਉੱਥੇ ਕੋਈ ਹੋਰ ਸੀਗਾ, ਕੋਈ ਮੱਛੀ ਮੱਛੀ ਦਾ ਕੰਮ ਕੋਈ ਹੈ, ਉਹ ਕਰਦਾ ਨਹੀਂ
ਜੀ।
ਸ਼ੁਰੂ ਤੋਂ ਹੀ ਗੁਰਬਾਣੀ ਨਾਲ ਜੁੜਿਆ ਹੋਇਆ ਹੈ।
ਸੀਗਾ ਜੀ। ਹਾਂਜੀ ਹਾਂਜੀ, ਉਹ ਗੁਰੂ ਘਰ ਦਾ ਬਹੁਤ।
ਠੀਕ ਹੈ।